ਆਏ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੂਗਾ ਪਹਿਲਾਂ ਤਾਂ ਕਿਉਂਕਿ ਦੇਖੋ ਜੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਐ ਮੈਨੂੰ ਇੰਨਾ ਪਿਆਰ ਦਿੱਤਾ ਇੰਨਾ ਪਿਆਰ ਦਿੱਤਾ ਫਰੀਦਪੁਰ ਵਾਲਿਆਂ ਨੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਹਾਂ ਭਾਈ ਜੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾ ਮਿੱਥੋ ਤੇਲ ਪੁਆਏ ਮੋਟਰਸਾਈਕਲਾਂ ਤੇ ਲੋ ਦੇ ਵਿੱਚ ਮੁੰਡੇ ਬਿਲਕੁਲ ਐਨ ਚੱਲੇ ਆ ਖੁੱਲ ਕੇ ਉਹਨਾਂ ਨੇ ਕਿਤੇ ਨਹੀਂ ਵਿਚਾਰਿਆ ਮੈਨੂੰ ਪਾਣੀ ਨੂੰ ਕਿਆ ਕਿਸੇ ਨੇ ਨਹੀਂ ਚਾਹ ਨੂੰ ਕਿਆ ਕਿਸੇ ਨੇ ਨਹੀਂ ਰੋਟੀ ਨੂੰ ਕਿਆ ਕਿਸੇ ਨੇ ਨਹੀਂ ਮੋਟਰਸਾਈਕਲਾਂ ਤੇ ਤੇਲ ਪੁਆ। ਉਹ ਤੋਂ ਬਹੁਤ ਪਿਆਰ ਦਿੱਤਾ ਹੈ। ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਦ ਇੰਨਾ ਇੰਨਾ ਸਤਿਕਾਰ ਮਾਣ ਇੱਜ਼ਤ ਪਿਆਰ ਦਿੱਤਾ ਫਰੀਦਪੁਰ ਵਾਲਿਆਂ ਨੇ ਮੈਂ ਮੈਂ ਇਹਨਾਂ ਦਾ ਸਦਾ ਹੀ ਰਣੀ ਰਹੂਗਾ ਸਰ ਜੀ 메ਨ ਪਾਰਟੀਆਂ ਸੀ ਚਾਰ ਵੱਡੀਆਂ ਪਾਰਟੀਆਂ ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਤੁਸੀਂ ਸੀਗੇ ਮੈਦਾਨ ਦੇ ਵਿੱਚ ਇੱਕ ਕਾਰਦੀ ਵੱਡੀ ਲੀਡ ਮਿਲ ਰਹੀ ਹੈ ਤੁਹਾਨੂੰ ਗੱਲ ਇਹ ਹੈ ਜੀ ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲਾਂ ਚਿਤਾ ਕੇ ਦੇਖਨੇ ਆ ਕਲਾਕਾਰਾਂ ਤੋਂ ਤਾਂ 1.5 ਸਾਲ ਦੀ ਮੰਗ ਬਹੁਤ ਬਹੁਤ ਪੰਗ ਹੋ ਗਿਆ ਲੋਕਾਂ ਦਾ ਇਹਨਾਂ ਦਾ ਬਸ ਨਹੀਂ ਹੈ ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਉੱਥੇ ਨਾਟਕ ਨੂੰ ਕਰਦੇ ਇਹਨਾਂ ਦਾ ਕੰਮ ਤੁਸੀਂ ਆਹ ਸਾਡੀ ਦੋਵਾਰੀ ਫਲਾਮੇ ਤੁਸੀਂ ਲੱਗਦੀ ਹੈਂ ਜੀ ਕਿਹਦੇ ਪਰ ਲੱਗਿਆ ਤਾਂ ਉਹ ਇੱਕ ਜਿਹੜੀ ਲੀਡ ਜਿਹੜੀ ਇੱਕ ਡਿਫਰੈਂਸ ਇਹ ਹੈ ਜੀ ਪਹਿਲਾਂ ਮੈਂ ਲੜਿਆ ਸੀ ਪਾਰਟੀ ਤੋਂ ਮਾਨਵ ਤੋਂ ਹੁਣ ਮੈਂ ਲੜਿਆ ਇੰਡੀਪੈਂਡੈਂਟ ਇਨਫੈਕਟ ਵੱਲੋਂ ਲੋਕਾਂ ਨੇ ਉਹ ਕਹਿ ਵੀ ਦਿੱਤਾ ਸੀ ਮੋਹਨ ਦੇ ਵਿੱਚ ਹੀ ਕਹਿੰਦੇ ਭਾਈ ਜੀ ਜੇ ਤੁਸੀਂ ਇਸ ਵਾਰੀ ਦੀ ਕਿਸੇ ਪਾਰਟੀ ਵੱਲੋਂ ਖੜਦੇ ਸੀ ਤੁੰਦੇ ਨੇ ਅਸੀਂ ਤਾਂ ਹੀ ਤੁਰਿਆ ਤੁਹਾਡੇ ਨਾਲ ਵੀ ਤੁਸੀਂ ਇੰਡੀਪੈਂਡੈਂਟ ਹੋ ਜਿਹੜਾ ਦੇ ਨਾਮ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਅਸੀਂ ਚਾਹ ਜੇ ਵੀ ਉਹਨਾਂ ਨੂੰ ਪੇਟੀ ਨਹੀਂ ਦਿਖਾ ਸਕਦੇ ਅਸੀਂ ਕਿਵੇਂ ਗੁਰੂ ਘਰ ਮੱਥਾ ਟੇਕਣ ਜਾਵਾਂਗੇ। ਜੀ ਬੋੜਦੇ ਬਸ ਲਾਸਟ ਹਫਤੇ ਕਾਫੀ ਰੁਖ ਬਦਲਿਆ ਜੀ। ਬਹੁਤ ਰੁਖ ਬਦਲਿਆ ਜੀ ਬਹੁਤ ਜਦੋਂ ਤੇ ਅਸੀਂ ਫੂਲ ਵਾਲਾ ਕਰੋੜ ਚੋਕ ਕੀਤਾ ਉਸ ਤੋਂ ਬਾਅਦ ਕਹਾਣੀ ਬਦਲ ਗਈ ਜਿਹੜੇ ਅਸੀਂ 3-4 ਰੋਡ ショਕ ਕੀਤੇ ਆ ਸਾਰਾ ਕੋਸ਼ਿਸ਼ ਬਦਲ ਕੇ ਰੱਖਿਆ। ਨਹੀਂ ਤੁਹਾਡੇ ਕੋਲ ਕੋਈ ਮਾਰਾ ਜੀ ਜੀ ਨਹੀਂ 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 ਜੀ ਨਹੀਂ ਅਸੀਂ ਐਵੇਂ ਹੀ ਚੱਲਾਂਗੇ ਤੇ ਪੰਥ ਦੇ ਨਾਲ ਹੀ ਮੈਂ ਆਪਣੇ ਹਲਕਾ ਵਾਸੀਆਂ ਦਾ ਧੰਨਵਾਦ ਕਰਨਾ ਚਾਹੂੰਗਾ ਪਹਿਲਾਂ ਤਾਂ ਕਿਉਂਕਿ ਦੇਖੋ ਜੀ ਇਕੱਲਾ ਬੰਦਾ ਕੁਝ ਨਹੀਂ ਕਰ ਸਕਦਾ ਇਹ ਸਾਰਿਆਂ ਦੇ ਸਹਿਯੋਗ ਨਾਲ ਹੀ ਹੈ ਮੈਨੂੰ ਇੰਨਾ ਪਿਆਰ ਦਿੱਤਾ ਇੰਨਾ ਪਿਆਰ ਦਿੱਤਾ ਫਰੀਦਪੁਰ ਵਾਲਿਆਂ ਨੇ ਮੈਂ ਤੁਹਾਨੂੰ ਦੱਸ ਹੀ ਨਹੀਂ ਸਕਦਾ ਤੇ ਨਾ ਮੇਰੇ ਕੋਲ ਕੋਈ ਅੱਖਰ ਹੈ ਧੰਨਵਾਦ ਵਰਗਾ ਜਿਹੜਾ ਉਹਨਾਂ ਦੇ ਸਹਿਯੋਗ ਦੀ ਬਰਾਬਰੀ ਕਰ ਸਕੇ ਵੀ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਬਾਈ ਜੀ 45 46 ਡਿਗਰੀ ਟੈਂਪਰੇਚਰ ਦੇ ਵਿੱਚ ਬਿਨਾ ਮਿੱਥੋ ਤੇਲ ਪੁਆਏ ਮੋਟਰਸਾਈਕਲਾਂ ਤੇ ਲੋਅ ਦੇ ਵਿੱਚ ਮੁੰਡੇ ਬਿਲਕੁਲ ਐਨ ਛੱਲੇ ਆ ਖੁੱਲ ਕੇ ਉਹਨਾਂ ਨੇ ਕਿਤੇ ਨਾ ਲਈ ਵਿਚਾਰਿਆ ਮੈਨੂੰ ਪਾਣੀ ਨੂੰ ਕਿਆ ਕਿਸੇ ਨੇ ਨਹੀਂ ਚਾਹ ਨੂੰ ਕਿਆ ਕਿਸੇ ਨੇ ਨਹੀਂ ਰੋਟੀ ਨੂੰ ਕਿਆ ਕਿਸੇ ਨੇ ਨਹੀਂ ਮੋਟਰਸਾਈਕਲਾਂ ਤੇ ਤੇਲ ਨੂੰ ਕਿਆ ਉਹ ਬਹੁਤ ਪਿਆਰ ਦਿੰਦਾ ਹੈ ਮੈਂ ਮਤਲਬ ਭੁੱਲ ਹੀ ਨਹੀਂ ਸਕਦਾ ਕਦੀ ਇਹਨਾਂ ਇਨਸਤਕਾਰ ਮਾਣ ਇੱਜ਼ਤ ਪਿਆਰ ਦਿੱਤਾ ਫਰੀਦਪੁਰ ਵਾਲਿਆਂ ਨੇ ਮੈਂ ਮੈਂ ਇਹਨਾਂ ਦਾ ਸਦਾ ਹੀ ਰਣੀ ਰਹੂਗਾ ਸਰ ਜੀ ਮੇਨ ਪਾਰਟੀਆਂ ਸੀ ਚਾਰ ਵੱਡੀਆਂ ਪਾਰਟੀਆਂ ਤੇ ਇੱਕ ਪਾਸੇ ਤੁਸੀਂ ਵੱਡੇ ਕਲਾਕਾਰ ਵੀ ਤੁਸੀਂ ਸੀਗੇ ਮੈਦਾਨ ਦੇ ਵਿੱਚ ਤੁਹਾਨੂੰ ਵੱਡੀ ਨੀਡ ਮਿਲਦੀ ਹੈ ਤੁਹਾਨੂੰ ਗੱਲ ਇਹ ਹੈ ਜੀ ਹੁਣ ਕਲਾਕਾਰਾਂ ਦਾ ਤਾਂ ਕੰਮ ਹੀ ਨਹੀਂ ਸਿਆਸਤ ਵਿੱਚ ਕਿਉਂਕਿ ਕਲਾਕਾਰਾਂ ਦੀ ਸਿਆਸਤ ਇਹਨਾਂ ਨੇ ਕਲਾਕਾਰਾਂ ਨੂੰ ਪਹਿਲੇ ਜਿਤਾ ਕੇ ਦੇਖ ਲਿਆ ਕਲਾਕਾਰਾਂ ਤੋਂ ਤਾਂ 1.5 ਸਾਲ ਦੀ ਮੰਗ ਪੋਹੋ ਬਹੁਤ ਮੰਗ ਬਹੁਤ ਪੰਗ ਹੋ ਗਿਆ ਲੋਕਾਂ ਦਾ ਇਹਨਾਂ ਦਾ ਬਸ ਨਹੀਂ ਹੈ ਇਹ ਤਾਂ ਸਟੇਜਾਂ ਤੇ ਠੀਕ ਲੱਗਦੇ ਉੱਥੇ ਇਹਨਾਂ ਦਾ ਕੰਮ ਕਰਦੇ ਇਹਨਾਂ ਦਾ ਕੰਮ ਸੀ ਆਪਾਂ ਦੀ ਦੋਵਾਂ ਹੀ ਪ੍ਰਾਗਣੇ ਤੁਸੀਂ ਲੱਗੇ ਹਾਂ ਜੀ ਰਿਓ ਜੀ ਪੰਜ ਕੀ ਡਿਫਰ ਲੱਗਿਆ ਤਾਂ ਉਹ ਇੱਕ ਦਾ ਪਤਾ ਦੋ ਵੀ ਲੀਡ ਜਿਹੜੀ ਹੈ ਡਿਫਰੈਂਸ ਇਹ ਹੈ ਜੀ ਪਹਿਲਾਂ ਮੈਂ ਲੜਿਆ ਸੀ ਪਾਰਟੀ ਤੋਂ ਮਾਨਵਤੋਂ ਮੈਂ ਲੜਿਆ ਇੰਡੀਪੈਂਡੈਂਟ ਇਨਫੈਕਟ ਵੱਲੋਂ ਲੋਕਾਂ ਨੇ ਉਹਰੇ ਕਹਿ ਵੀ ਦਿੱਤਾ ਸੀ ਮੋਹਨ ਦੇ ਵਿੱਚ ਹੀ ਕਹਿੰਦੇ ਭਾਈ ਜੀ ਜੇ ਤੁਸੀਂ ਇਸ ਵਾਰੀ ਦੀ ਕਿਸੇ ਪਾਰਟੀ ਵੱਲੋਂ ਖੜਦੇ ਸੀ ਤੁੰਦੇ ਨੇ ਅਸੀਂ ਤਾਂ ਹੀ ਤੋਰਿਆ ਤੁਹਾਡੇ ਨਾਲ ਵੀ ਤੁਸੀਂ ਇੰਡੀਪੈਂਡੈਂਟ ਹੋ ਜਿਨ੍ਹਾਂ ਦੇ ਨਾਂ ਤੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਅਸੀਂ ਚਾਹਗੇ ਵੀ ਉਹਨਾਂ ਨੂੰ ਪਿੱਛੇ ਨਹੀਂ ਛੱਡ ਸਕਦੇ ਅਸੀਂ ਕਿਵੇਂ ਗੁਰੂਗ੍ਰਮਾਥਾ ਟਿਕਣੇ ਆ ਬਸ ਫਿਰ ਕੋੜ ਤੇ ਬਸ ਲੋ ਜਿਹੜੇ ਲਾਸਟ ਹਫਤੇ ਕਾਫੀ ਰੁਖ ਬਦਲੇ ਆ ਜੀ ਬਹੁਤ ਰੁਖ ਬਦਲੇ ਆ ਜੀ ਬਹੁਤ ਜਦੋਂ ਤੇ ਅਸੀਂ ਫੂਲ ਵਾਲਾ ਰੋਡ ਸ਼ੋਅ ਕੀਤਾ ਉਸ ਤੋਂ ਬਾਅਦ ਕਹਾਣੀ ਬਦਲ ਗਈ ਜਿਹੜੇ ਅਸੀਂ ਤਿੰਨ ਚਾਰ ਰੋਡ ਸ਼ੋਅ ਕੀਤੇ ਆ ਸਾਰਾ ਕੋਸ਼ਿ ਬਦਲ ਗਿਆ ਸਾਡੇ ਤੁਹਾਡੇ ਕੋਲ ਵੀ ਮਾਰਾ ਜੀ ਜੀ ਨਹੀਂ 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 ਜੀ ਨਹੀਂ ਅਸੀਂ ਐਵੇਂ ਹੀ ਚੱਲਾਂਗੇ ਤੇ ਪੰਥ ਦੇ ਨਾਲ ਹੀ